ਨਿਊਜ਼ੀਲੈਂਡ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦੀ ਮੌਤ ਹੋਈ ਹੈ। ਭੇਦ ਭਰੇ ਹਾਲਾਤਾਂ ਦੇ ਵਿੱਚ ਇਸ ਨੌਜਵਾਨ ਦੀ ਮੌਤ ਹੋਈ। ਪੰਜ ਸਾਲ ਪਹਿਲਾਂ ਹੀ ਵਿਦੇਸ਼ ਪੜ੍ਹਾਈ ਕਰਨ ਦੇ ਲਈ ਰਮਨਦੀਪ ਸਿੰਘ ਗਿਆ ਸੀ, ਜੋ ਕਿ ਮਾਪਿਆਂ ਦਾ ਇਕਲੌਤਾ ਪੁੱਤ ਸੀ। ਗੁਰਦਾਸਪੁਰ ਦਾ ਰਹਿਣ ਵਾਲਾ ਰਮਨਦੀਪ ਸਿੰਘ ਨਿੱਜੀ ਕੰਪਨੀ ਦੇ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ, ਪਰ ਉਸ ਨੂੰ ਕਿਸੇ ਦੇ ਵੱਲੋਂ ਨਿਸ਼ਾਨਾ ਬਣਾ ਲਿਆ ਗਿਆ। ਗੁਰਦਾਸਪੁਰ ਦੇ ਪਿੰਡ ਕੋਟਲੀ ਸ਼ਾਹਪੁਰ ਦਾ ਰਹਿਣ ਵਾਲਾ ਹੈ ਨੌਜਵਾਨ, ਜਿਸ ਤੋਂ ਬਾਅਦ ਹੁਣ ਜਦੋਂ ਖਬਰ ਇਹ ਪਰਿਵਾਰਕ ਮੈਂਬਰਾਂ ਨੂੰ ਮਿਲੀ ਹੈ ਤਾਂ ਹਾਲਾਤ ਘਰ ਦੇ ਕਿਵੇਂ ਹੋਣਗੇ, ਇਹ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਇਹ ਰਿਪੋਰਟ ਦੇਖਦੇ ਹਾਂ, ਸਾਰਾ ਮਾਮਲਾ ਸਮਝ ਆਏਗਾ। ਰੋਜ਼ੀ ਰੋਟੀ ਦੀ ਤਲਾਸ਼ ਹੁੰਦਾ ਪੰਜਾਬ ਤੋਂ ਪ੍ਰਵਾਸ, ਜਦੋਂ ਉੱਥੇ ਬੰਦਾ ਬਣਦਾ ਹੈ ਲਾਸ਼, ਮਾਪੇ ਰੋਣ ਹਾਲਾਤਾਂ ਨੂੰ, ਸੋਚ ਸਮਝ ਕੇ ਭੇਜੋ ਮੁਲਕ ਬਗਾਨੇ ਲੋਕੋ ਆਪਣੇ ਜਵਾਕਾਂ ਨੂੰ। ਇੱਕ ਵਾਰ ਫੇਰ ਵਿਦੇਸ਼ੀ ਧਰਤੀ ਨੇ ਇੱਕ ਮਾਂ ਤੋਂ ਉਸ ਦਾ ਨੌਜਵਾਨ ਪੁੱਤ ਹਮੇਸ਼ਾ ਦੇ ਲਈ ਖੋਹ ਲਿਆ। ਗੁਰਦਾਸਪੁਰ ਦੇ ਪਿੰਡ ਕੋਟਲੀ ਸ਼ਾਹਪੁਰ ਦੇ ਰਹਿਣ ਵਾਲੇ ਪੱਚੀ ਸਾਲਾ ਰਮਨਦੀਪ ਸਿੰਘ ਦੀ ਨਿਊਜ਼ੀਲੈਂਡ ਦੀ ਧਰਤੀ ਤੇ ਭੇਤਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ। ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਨਿਊਜ਼ੀਲੈਂਡ ਗਿਆ ਰਮਨਦੀਪ ਮਾਪਿਆਂ ਦਾ ਇਕਲੌਤਾ ਪੁੱਤ ਸੀ, ਜੋ ਉੱਥੇ ਇੱਕ ਕੰਪਨੀ ਦੇ ਵਿੱਚ ਸਿਕਿਉਰਿਟੀ ਦਾ ਕੰਮ ਕਰਦਾ ਸੀ। ਜਵਾਨ ਪੁੱਤ ਦੀ ਮੌਤ ਤੇ ਜਿੱਥੇ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ, ਉੱਥੇ ਹੀ ਪੀੜਤ ਪਰਿਵਾਰ ਨੇ ਪੁੱਤ ਦੀ ਲਾਸ਼ ਨੂੰ ਦੇਸ਼ ਲਿਆਉਣ ਦੀ ਸਰਕਾਰਾਂ ਨੂੰ ਗੁਹਾਰ ਲਗਾਈ ਹੈ।
ਰਾਤ ਨੂੰ ਫੋਨ ਆਇਆ ਕਿ ਉੱਥੋਂ ਕੋਈ ਦੋਸਤਾਂ ਨੇ ਉਹਦੇ ਨੇ ਫੋਨ ਕੀਤਾ ਕਿ ਰਮਨਦੀਪ ਦੀ ਗੱਡੀ ਦੇ ਲਾਗੇ ਕੋਈ ਡੈੱਡ ਬੋਡੀ ਪਈ ਹੈ, ਪਤਾ ਨਹੀਂ ਹੈ ਕਿਹਦੀ ਹੈ। ਤੇ ਅਗਲੇ ਦਿਨ ਪੰਜ ਵਜੇ ਤੱਕ ਕਲੀਅਰ ਹੋ ਗਿਆ, ਸਵੇਰੇ ਪੰਜ ਵਜੇ ਕਲੀਅਰ ਹੋ ਗਿਆ ਵੀ ਉਹ ਡੈੱਡ ਬੋਡੀ ਜਿਹੜੀ ਉਹ ਰਮਨਦੀਪ ਦੀ ਸੀ। ਜਦੋਂ ਕਿ ਬਾਰਾਂ ਵਜੇ ਉਹ ਉੱਥੋਂ ਆਪਣੀ ਜੋਬ ਤੋਂ ਆਫ ਕਰਕੇ ਆਇਆ ਤਾਂ ਬਾਰਾਂ ਦਾ ਦਾ ਤਾਂ ਉਹਨਾਂ ਦੇ ਮੁ- ਮੁਤਾਬਕ ਬਾਰਾਂ ਦਸ ਵਜੇ ਵਾ- ਵਾਕਿਆ ਹੋ ਗਿਆ। ਤੇ ਸ਼ੱਕ ਤੇ ਇਹੀ ਲੱਗਦਾ ਵੀ ਅਹ ਮਤਲਬ ਕੋਈ ਲੁੱਟ ਖੋਹ ਦੀ ਨੀਅਤ ਨਾਲ ਹੀ ਉਹਨੂੰ ਮਾਰਿਆ ਗਿਆ, ਕਿਉਂਕਿ ਉਹਦਾ ਕਿਸੇ ਨਾਲ ਉਹ ਮੁੰਡਾ ਬਹੁਤ ਸਾਊ ਤੇ ਸ਼ਰੀਫ ਸੁਭਾਅ ਦਾ ਸੀ। ਇੱਥੇ ਵੀ ਜਦੋਂ ਪੜ੍ਹਦਾ ਰਿਹਾ, ਇੱਥੇ ਪਿੰਡ ਦੇ ਵਿੱਚ ਬਹੁਤ ਚੰਗਾ ਸੀ, ਮਤਲਬ ਹਰ ਇੱਕ ਨਾਲ ਹੀ ਮਤਲਬ ਜੀ ਕਰਕੇ ਬੁਲਾਉਂਦਾ ਸੀ ਬਹੁਤ। ਮਾਂ ਪਿਓ ਦੇ ਹੁਣ ਤੁਸੀਂ ਵੇਖਦੇ ਹੋ ਮਾਂ ਪਿਓ ਕੀ ਆਸਾਂ ਕਰਕੇ ਭੇਜਦਾ, ਜੇ ਇੱਥੇ ਰੁਜ਼ਗਾਰ ਮਿਲੇ ਤਾਂ ਕੀ ਲੋੜ ਹੈ ਬੱਚੇ ਬਾਹਰ ਭੇਜਣ ਦੀ।
ਪੰਜਾਬ ਦੇ ਸੀ ਐਮ ਸਰਦਾਰ ਭਗਤ ਸਿੰਘ ਭਗਤ ਸਿੰਘ ਮਾਨ ਜੀ ਨੂੰ ਬੇਨਤੀ ਕਰਦੇ ਹਾਂ, cabinet minister N R I Kuldeep Singh Dhaliwal ji ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਡੈੱਡ ਬੋਡੀ ਆ ਉਹ ਸਾਡੇ ਪ- ਪਰਿਵਾਰ ਤੱਕ ਜਿਹੜੀ ਉਹ ਜਲਦੀ ਪਹੁੰਚਾਈ ਜਾਵੇ। ਔਰ ਭਾਰਤ ਸਰਕਾਰ ਕੋਲ ਵੀ ਸਾਡੀ ਇਹੋ ਮੰਗ ਆ ਜਿਹੜੀ ਉਹ ਡੈੱਡ ਬੋਡੀ ਛੇਤੀ ਪਹੁੰਚਾਈ।
ਅੱਜ ਦੇ ਸਮੇਂ ਪੰਜਾਬ ਦੇ ਬਹੁਗਿਣਤੀ ਨੌਜਵਾਨ ਵਿਦੇਸ਼ ਜਾਣ ਦੀ ਇੱਛਾ ਪਾਲੀ ਬੈਠੇ ਹੈ। ਇਸ ਦੇ ਪਿੱਛੇ ਦਾ ਕਾਰਨ ਸੂਬੇ ਦੇ ਵਿੱਚ ਅਮਰ ਵੇਲ ਵਾਂਗ ਵੱਧਦੇ ਨਸ਼ੇ ਤੇ ਬੇਰੁਜ਼ਗਾਰੀ। ਪਰ ਨੌਜਵਾਨਾਂ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਵਿਦੇਸ਼ ਦੇ ਵਿੱਚ ਵੀ ਡਾਲਰ ਕੋਈ ਰੁੱਖਾਂ ਦੇ ਨਾਲ ਨਹੀਂ ਲੱਗਦੇ। ਅਜਿਹੇ ਦੇ ਵਿੱਚ ਲੱਖਾਂ ਰੁਪਏ ਖਰਚ ਕੇ ਵਿਦੇਸ਼ ਭੇਜੇ ਪੁੱਤ ਦੀ ਮੌਤ ਜਾਂ ਕਤਲ ਹੋਣ ਦੀ ਖਬਰ ਸੁਣ ਮਾਪਿਆਂ ਦਾ ਜਿਉਂਦੇ ਜੀ ਮਰਨ ਹੋ ਜਾਂਦਾ। ਸ਼ਾਇਦ ਸਾਡੀਆਂ ਸਰਕਾਰਾਂ ਇਸ ਦਰਦ ਨੂੰ ਮਹਿਸੂਸ ਨਾ ਕਰ ਸਕਣ, ਕਿਉਂਕਿ ਪੁੱਤ ਸਰਕਾਰ ਦੇ ਨਹੀਂ, ਲੋਕਾਂ ਦੇ ਮਰ ਰਹੇ।
ਗੁਰਦਾਸਪੁਰ ਤੋਂ ਰੋਹਿਤ ਮਹਾਜਨ ਦੀ ਰਿਪੋਰਟ, Daily Post Punjab Haryana Himachal. ਜਦੋਂ ਇਸ ਤਰ੍ਹਾਂ ਇਕਲੌਤੇ ਪੁੱਤ ਦੀ ਮੌਤ ਦੀਆਂ ਖਬਰਾਂ ਆਉਂਦੀਆਂ ਨੇ ਕਿ ਵਿਦੇਸ਼ ਦੇ ਵਿੱਚ ਜੋ ਬੱਚਾ ਗਿਆ ਸੀ ਉਹ ਹੁਣ ਵਾਪਸ ਨਹੀਂ ਮੁੜਨਾ, ਤਾਂ ਬਹੁਤ ਸਾਰੇ ਮਾਪੇ ਇਹ ਸੋਚਦੇ ਆ ਕਿ ਆਪਣੇ ਬੱਚਿਆਂ ਨੂੰ ਵਿਦੇਸ਼ ਦੇ ਵਿੱਚ ਭੇਜਣ ਨਾ, ਪਰ ਹਾਲਾਤ ਇਸ ਤਰ੍ਹਾਂ ਦੇ ਨੇ ਜਾਂ ਮਜਬੂਰੀਆਂ ਇਸ ਤਰ੍ਹਾਂ ਦੀਆਂ ਨੇ ਕਿ ਉਹ ਆਪਣੇ ਬੱਚਿਆਂ ਨੂੰ ਨਾ ਚਾਹ ਕੇ ਵੀ ਆਪਣੇ ਤੋਂ ਦੂਰ ਕਰਦੇ ਆ, ਵਿਦੇਸ਼ਾਂ ਦੇ ਵਿੱਚ ਭੇਜਦੇ ਆ। ਪਰ ਜਦੋਂ ਇਸ ਤਰ੍ਹਾਂ ਉਹਨਾਂ ਦੇ ਬੱਚੇ ਕਿਸੇ ਨਾ ਕਿਸੇ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ ਜਾਂ ਕਿਸੇ ਦੇ ਵੱਲੋਂ ਉੱਥੇ ਨਿਸ਼ਾਨਾ ਬਣਾ ਲਿਆ ਜਾਂਦਾ, ਤਾਂ ਫਿਰ ਮਾਪੇ ਉਸ ਦਿਨ ਨੂੰ ਜ਼ਰੂਰ ਕੋਸਦੇ ਆ ਜਦੋਂ ਉਹਨਾਂ ਦੇ ਵੱਲੋਂ ਇਹ ਸੋਚਿਆ ਗਿਆ ਕਿ ਆਪਣੇ ਬੱਚੇ ਨੂੰ ਬਾਹਰ ਭੇਜਣਗੇ, ਤੇ ਸੋਚਣ ਤੋਂ ਬਾਅਦ ਉਸ ਨੂੰ ਮਿਹਨਤ ਕਰਕੇ ਜਾਂ ਕਹਿ ਲਈਏ ਕਿ ਆਪਣਾ ਸਭ ਕੁਝ ਦਾਅ ਦੇ ਉੱਤੇ ਲਾ ਕੇ ਭੇਜ ਵੀ ਦਿੱਤਾ ਗਿਆ। ਅਜਿਹੇ ਦੇ ਵਿੱਚ, ਅਜਿਹੇ ਹਾਲਾਤਾਂ ਦੇ ਵਿੱਚ ਜੇਕਰ ਮਾਪੇ ਹਾਲੇ ਵੀ ਮਜਬੂਰ ਨੇ ਕਿ ਉਹ ਆਪਣੇ ਬੱਚਿਆਂ ਨੂੰ ਵਿਦੇਸ਼ ਭੇਜ ਰਹੇ ਹੈ, ਤਾਂ ਫਿਰ ਆਪਾਂ ਇਹੀ ਆਖਾਂਗੇ ਕਿ ਉਹਨਾਂ ਦੀਆਂ ਜੋ ਮਜਬੂਰੀਆਂ ਨੇ ਜਾਂ ਜੋ ਉਹ ਚਾਹੁੰਦੇ ਆ ਉਸ ਦੇ ਨਾਲ ਸ਼ਾਇਦ ਸਰਕਾਰਾਂ ਨੂੰ ਰਤਾ ਵੀ ਫਰਕ ਨਹੀਂ ਪੈਂਦਾ, ਕਿਉਂਕਿ ਜੇ ਪੈਂਦਾ ਹੁੰਦਾ ਤਾਂ ਫਿਰ ਅੱਜ ਹਾਲਾਤ ਸ਼ਾਇਦ ਵੱਖਰੇ ਹੁੰਦੇ, ਕਿਉਂਕਿ ਇਹ ਅੱਜ ਦੀ ਗੱਲ ਨਹੀਂ, ਪਿਛਲੇ ਲੰਬੇ ਸਮੇਂ ਤੋਂ ਇਸ ਤਰ੍ਹਾਂ ਪ੍ਰਵਾਸ ਹੁੰਦਾ ਆ ਰਿਹਾ।